ਜਿਹੜੇ ਕਹੇ ਸੀ ਉਹ ਕੀਤੇ ਗਏ।
ਤਾਂ ਤੰਜ ਕੱਸਦੇ ਵਿਰੋਧੀ ਤਾਂ ਕਹਿੰਦੇ ਵੀ ਸਿਹਤ ਬੀਮਾ ਯੋਜਨਾ ਵੀ ਕਾਰਗਰ ਸਾਬਤ ਨਹੀਂ ਹੋਣੀ।
ਉਹਨਾਂ ਨੇ ਇਹੀ ਕੁਝ ਕਰਨਾ ਹੈ। ਉਹਨਾਂ ਨੇ ਬਹੁਤ ਲੰਬਾ ਸਮਾਂ ਰਾਜ ਕਰ ਲਿਆ ਉਹਨਾਂ ਨੇ। ਜੇ ਸਾਰਾ ਅਸੀਂ ਤਾਂ 4 ਸਾਲ ਹੀ ਹੋਏ ਆ, ਸਾਰੇ ਦੇਸ਼ ਆਜ਼ਾਦ ਤੋਂ ਲੱਗੇ ਉਹੀ ਲੋਕ ਲੱਗੇ ਰਹੇ। ਉਹਨਾਂ ਨੇ ਕੀ ਕੁਝ ਕਰਿਆ, ਅੱਜ ਬੀਮਿਆਂ ਦੀ ਕਿਉਂ ਲੋੜ ਪੈ ਰਹੀ ਹੈ, ਉਹ ਆਪ ਦੱਸ।
ਸਾਰੀਆਂ ਸੜਕਾਂ 60 62 ਸੜਕਾਂ ਦੇ ਕਰੀਬ ਸੜਕਾਂ ਬਣਨ ਜਾ ਰਹੀਆਂ ਨੇ, ਜਿਹਦੇ ਵਿੱਚੋਂ 33 ਸੜਕਾਂ ਦਾ ਪਹਿਲੇ ਆਲਰੇਡੀ ਕੰਮ ਸ਼ੁਰੂ ਹੋ ਚੁੱਕਿਆ। ਅੱਜ ਦੀ ਜਿਹੜੀ ਸੜਕ ਹੈ ਇਹ 3.75 ਕਿਲੋਮੀਟਰ ਦੀ ਲੰਬਾਈ ਹੈ ਇਹਦੀ, ਤੇ 1 ਕਰੋੜ 88 ਲੱਖ ਰੁਪਏ ਦੇ ਨਾਲ ਇਹ ਬਣ ਕੇ 6 ਮਹੀਨੇ ਦੇ ਅੰਦਰ ਅੰਦਰ ਲੋਕਾਂ ਨੂੰ ਸਮਰਪਿਤ ਕਰ ਦਿੱਤੀ ਜਾਊਗੀ।
Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ Punjab ਨੂੰ ਰੰਗਲਾ Punjab ਬਣਾਉਣ ਦੇ ਲਗਾਤਾਰ ਯਤਨ ਕਰ ਰਹੀ ਹੈ। ਤਾਂ ਹੁਣ ਪਿੰਡਾਂ ਦੀ ਨੁਹਾਰ ਵੀ ਬਦਲੀ ਜਾ ਰਹੀ ਹੈ, ਪਿੰਡਾਂ ਦੇ ਵਿੱਚ ਨਵੀਆਂ ਸੜਕਾਂ ਬਣ ਰਹੀਆਂ ਨੇ। ਦੁਰਾਲੀ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ Punjab ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ ਪਹੁੰਚੇ ਨੇ, ਸੜਕਾਂ ਦਾ ਨੀਂਹ ਪੱਥਰ ਰੱਖਿਆ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰ, Punjab ਦੀਆਂ ਜਿਹੜੇ ਪਿੰਡ ਨੇ, ਕਿੰਨੀਆਂ ਕੁ ਸੜਕਾਂ ਰਹਿ ਚੁੱਕੀਆਂ ਨੇ ਜਿਹੜੀਆਂ ਹੁਣ ਬਣਨ ਵਾਲੀਆਂ ਨੇ?
ਤਕਰੀਬਨ ਸਾਰਿਆਂ ਦਾ ਜਿਹੜਾ ਤਿਆਰ ਹੋਇਆ ਕਾਗਜ਼ ਪੱਤਰ 4000 ਕਿਲੋਮੀਟਰ ਤੋਂ ਵੱਧ ਹੈ, ਜਿਹੜੀਆਂ 'ਚ ਥੋੜ੍ਹੀ ਰਿਪੇਅਰ, ਕੁਛ ਚੌੜੀਆਂ, ਕੁਛ ਨਵੀਆਂ ਵੀ ਬਣਨੀਆਂ। ਉਹਨਾਂ ਦਾ ਪਿਛਲੇ 2-3 ਮਹੀਨਿਆਂ ਤੋਂ ਕੰਮਕਾਰ ਚੱਲ ਰਹੇ ਆ। ਅੱਜ ਜਿਹੜੀ ਇੱਥੋਂ ਦੁਰਾਲੀ, ਮਨੌਲੀ, ਚੌ ਮਾਜਰਾ, ਦੈੜੀ, ਇਹ ਸੜਕ ਚੰਡੀਗੜ੍ਹ ਨੂੰ ਇੱਧਰੋਂ ਲਿੰਕ ਕਰਦੀ ਹੈ, ਜਿਹੜੀ 10 ਫੁੱਟ ਸੀ ਇਹਨੂੰ 18 ਫੁੱਟ ਚੌੜੀ ਕੀਤਾ ਗਿਆ ਹੈ। ਤੇ ਇਸੇ ਤਰ੍ਹਾਂ ਹੋਰ ਵੀ MLA ਸਰਦਾਰ ਕੁਲਵੰਤ ਸਿੰਘ ਦੀਆਂ ਬਹੁਤ ਸਾਰੀਆਂ ਜਿਹੜੀਆਂ ਸੜਕਾਂ ਪਹਿਲਾਂ ਮਨਜ਼ੂਰ ਕਰ ਦਿੱਤੀਆਂ ਗਈਆਂ।
ਠੀਕ ਹੈ ਜੀ। ਸਰ, ਵਿਭਾਗ ਵੱਲੋਂ ਆਉਣ ਵਾਲੇ ਸਮੇਂ 'ਚ ਹੋਰ ਕਿਹੜੇ ਕਿਹੜੇ ਕੰਮ ਨੇ ਜਿਹੜੇ ਕੀਤੇ ਜਾ ਰਹੇ ਨੇ? ਖਾਸ ਤੌਰ ਤੇ ਪਸ਼ੂ ਪਾਲਣ ਵਿਭਾਗ ਵੀ ਤੁਹਾਡੇ ਕੋਲ ਆ। ਦੁੱਧ ਦੀ ਪੈਦਾਵਾਰ ਦੀ ਜੇ ਮੈਂ ਗੱਲ ਕਰਾਂ ਤਾਂ ਦੁੱਧ ਦੀ ਪੈਦਾਵਾਰ ਘਟਦੀ ਜਾ ਰਹੀ ਹੈ, ਇਹਦੇ ਵਾਸਤੇ ਕੀ ਉਪਰਾਲੇ ਕੀਤੇ ਜਾਂਦੇ?
ਦੁੱਧ ਦੀ ਪੈਦਾਵਾਰ ਅਸਲ ਵਿੱਚ ਨਾ ਰੁਝਾਨ ਥੋੜ੍ਹਾ ਜਿਹਾ ਜਿਵੇਂ ਪਹਿਲਾਂ ਪਿੰਡਾਂ ਵਿੱਚ ਸੀ ਪਸ਼ੂਆਂ ਨੂੰ ਰੱਖਣ ਦਾ, ਉਹ ਪਤਾ ਨਹੀਂ ਕਿਉਂ ਘਟਦਾ ਜਾ ਰਿਹਾ। ਸਾਡੇ ਜਿਹੜੀ ਨੌਜਵਾਨ ਪੀੜ੍ਹੀ ਆ ਉਸ ਵੱਲ ਥੋੜ੍ਹਾ ਖਿਆਲ ਘੱਟ ਮੈਂ ਕਹਾਂ ਇਸ ਕਰਕੇ ਆ। ਵੈਸੇ ਬਹੁਤ ਸਾਰੀਆਂ ਨਸਲਾਂ ਸੁਧਾਰੀਆਂ ਗਈਆਂ। ਦੁੱਧ ਤਾਂ ਜਿਹੜੇ 5-5 6-6 ਲੀਟਰ ਤੋਂ ਹੁਣ 20-20 25-25 ਲੀਟਰ, 40-40 50, ਮਤਲਬ ਜਿਹੜੇ ਮੇਲਿਆਂ 'ਚ ਜਿਹੜੀਆਂ ਆਉਂਦੇ ਆ, ਪ੍ਰਦਰਸ਼ਨੀ ਆਉਂਦੀ ਆ ਪਸ਼ੂਆਂ ਦੀ ਕਈਆਂ ਦੀ। ਪਿਛਲੇ ਸਾਲ ਮੈਂ PDFA ਵਾਲਿਆਂ ਦੇ ਗਿਆ ਸੀ ਤੇ 82 ਲੀਟਰ ਵਾਲੀ ਗਾਂ ਵੀ। ਉਤਪਾਦ ਬਹੁਤ ਵੱਧ ਰਿਹਾ, ਜੇ ਥੋੜ੍ਹਾ ਸੰਭਾਲ ਕੇ ਕੰਮ ਚਲਾਉਣ ਦੇ ਆ ਤਾਂ ਇਹਦੇ ਵਿੱਚ ਅਸੀਂ ਵੱਡੀ ਕਾਮਯਾਬੀ ਲੈ ਲਵਾਂਗੇ।
ਭਾਰਤ ਤੇ USA ਦਾ ਵਪਾਰ ਸਮਝੌਤਾ ਹੋਇਆ, ਕਿਵੇਂ ਦੇਖਦੇ ਹੋ? ਕਿਸਾਨਾਂ ਨੂੰ ਕੋਈ ਰਾਹਤ ਮਿਲ ਸਕਦੀ ਹੈ ਆਉਣ ਵਾਲੇ ਸਮੇਂ?
ਇਹ ਕੋਈ ਬਾਹਲਾ ਕਿਸਾਨਾਂ ਦੇ ਫਾਇਦੇਮੰਦ ਨਹੀਂ ਹੋਣਾ, ਕਿਉਂਕਿ ਜਿੰਨਾ ਚਿਰ ਕਿਸਾਨਾਂ ਨਾਲ ਇਸ ਬਾਰੇ ਵਿਚਾਰ ਗੋਸ਼ਟੀ ਨਹੀਂ ਕੀਤੀ ਜਾਂਦੀ, ਸਰਕਾਰ ਵੱਲੋਂ ਇਹ ਕਰ ਲੈਣੀ ਚਾਹੀਦੀ ਸੀ। ਉਸ ਤੋਂ ਬਾਅਦ ਇਹਨੂੰ ਸਮਝੌਤੇ ਨੂੰ ਮੰਨਣਾ, ਲਾਗੂ ਕਰਨਾ ਚਾਹੀਦਾ।
ਠੀਕ ਹੈ ਸਰ, 92 ਸੀਟਾਂ ਪਹਿਲਾਂ ਜਿੱਤੀਆਂ, ਗਰੰਟੀਆਂ ਜਿਹੜੀਆਂ ਦਿੱਤੀਆਂ ਸੀ ਪੂਰੀਆਂ ਕਰ ਦਿੱਤੀਆਂ ਗਈਆਂ। ਹੁਣ ਕਿਹੜੀਆਂ ਗਰੰਟੀਆਂ ਨੇ ਜਿਹੜੀਆਂ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦਿੰਦੇ ਨਜ਼ਰ ਆਉਣਗੇ ਜੀ?
ਇੱਕ ਜਿਹੜੀ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰ ਹੀ ਦਿੱਤਾ ਹੈਗਾ 1000 ਰੁਪਈਏ ਵਾਲਾ, ਬੀਬੀਆਂ ਵਾਲਾ। ਹੋਰ ਤਕਰੀਬਨ ਕੰਮ ਸਾਰੇ ਜਿਹੜੇ ਕਹੇ ਸੀ ਉਹ ਕੀਤੇ ਗਏ ਨੇ।
ਠੀਕ ਹੈ, ਪਰ ਵਿਰੋਧੀ ਤਾਂ ਤੰਜ ਕਰਦੇ, ਵਿਰੋਧੀ ਤਾਂ ਕਹਿੰਦੇ ਵੀ ਸਿਹਤ ਬੀਮਾ ਯੋਜਨਾ ਵੀ ਕਾਰਗਰ ਸਾਬਤ ਨਹੀਂ ਹੋਣੀ।
ਉਹਨਾਂ ਨੇ ਇਹੀ ਕੁਝ ਕਰਨਾ ਹੈ। ਉਹਨਾਂ ਨੇ ਬਹੁਤ ਲੰਬਾ ਸਮਾਂ ਰਾਜ ਕਰ ਲਿਆ ਉਹਨਾਂ ਨੇ। ਜੇ ਸਾਰਾ ਅਸੀਂ ਤਾਂ 4 ਸਾਲ ਹੀ ਹੋਏ ਆ, ਸਾਰੇ ਦੇਸ਼ ਆਜ਼ਾਦ ਤੋਂ ਲੱਗੇ ਉਹੀ ਲੋਕ ਲੱਗੇ ਰਹੇ। ਉਹਨਾਂ ਨੇ ਕੀ ਕੁਝ ਕਰਿਆ, ਅੱਜ ਬੀਮਿਆਂ ਦੀ ਕਿਉਂ ਲੋੜ ਪੈ ਰਹੀ ਹੈ, ਉਹ ਆਪ ਦੱਸ ਸਕਦੇ ਆ।
ਠੀਕ ਹੈ, ਇੱਕ ਆਖਰੀ ਸਵਾਲ ਹੈ ਜੀ। ਬਿਕਰਮ ਮਜੀਠੀਆ ਵੀਡੀਓ 'ਚ ਕਬੂਤਰ ਉਡਾਉਂਦੇ ਨਜ਼ਰ ਆਏ, ਉਹ ਕਹਿੰਦੇ ਵੀ ਕਬੂਤਰ ਵਾਂਗੂ ਸਰਕਾਰ ਚਲੇ ਜਾਣੀ ਹੈ, ਉਹਦੇ ਉੱਤੇ ਕੀ ਕਹੋਗੇ?
ਵੇਖੋ ਜੀ, ਗੱਲਾਂ ਬਾਤਾਂ ਕੋਈ ਵੀ ਕਿਸ ਤਰ੍ਹਾਂ ਦੀਆਂ ਕਰ ਲੈਂਦਾ। ਮੈਂ ਤਾਂ ਬਹੁਤ ਘੱਟ ਬੋਲ ਕੇ ਰਾਜੀ ਹੁੰਨਾ। ਜਿਹੜੀ ਗੱਲ ਦੇਣੀ ਪਵੇ ਉਹ ਕੱਢਣੀ ਨਹੀਂ ਚਾਹੀਦੀ। ਇਹ ਲੋਕਾਂ ਦੀ ਮਰਜ਼ੀ ਹੈ ਕਿਸੇ ਦੀ ਸਰਕਾਰ ਬਣਾਉਣੀ ਨਾ ਬਣਾਉਣੀ। ਜੇ 92 MLA ਬਣਾਏ ਤਾਂ ਵੀ ਲੋਕਾਂ ਨੇ ਬਣਾਏ ਆ। ਜੇ ਲੋਕਾਂ ਨੂੰ ਇਹ ਸਾਡੇ ਕੰਮਕਾਰ ਪਸੰਦ ਹੋਣਗੇ, ਸਾਡੀ ਇਮਾਨਦਾਰੀ, ਸਾਡੀ ਲੋਕਾਂ ਦੇ ਨਾਲ ਕੋਈ ਧੱਕੇਸ਼ਾਹੀ ਨਾ ਕਰਨੀ, ਕਿਸ ਤਰ੍ਹਾਂ ਦੀ ਰੋਜ਼ ਥਾਣੇ 'ਚ ਪਰਚੇ ਤੇ ਪਰਚੇ ਪੈਂਦੇ ਸੀ, ਉਸ ਤਰ੍ਹਾਂ ਦੀਆਂ ਗੱਲਾਂ ਦਾ ਲੋਕ ਖਿਆਲ ਕਰਨਗੇ। ਰੁਜ਼ਗਾਰ ਦਿੱਤਾ ਗਿਆ, ਬਿਜਲੀ ਚਾਹੇ ਖੇਤੀ ਨੂੰ ਹੈ, ਕੋਈ ਉਹਦੇ 'ਚ 8, 7, 10 ਘੰਟਿਆਂ ਦੀ ਪਾਬੰਦੀ ਨਹੀਂ ਸੀ, 15-15 ਘੰਟੇ ਵੀ ਦਿੱਤੀ ਹੈ। ਦੂਜੀ ਘਰਾਂ ਨੂੰ ਵੀ ਸਮਝ ਲਓ 600 ਯੂਨਿਟ ਦਿੱਤੀ ਜਾਂਦੀ ਹੈ। ਬਹੁਤ ਸਾਰੇ ਕੰਮਕਾਰ ਸਰਕਾਰ ਨੇ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਜਾਣੇ, ਇਹ ਜਿਹੜੀ ਸਿਹਤ ਬੀਮਾ ਯੋਜਨਾ ਵੀ ਲਿਆਂਦੀ ਗਈ ਹੈ, ਇਹਦੇ ਬਹੁਤ ਵੱਡੇ ਫਾਇਦੇ ਲੋਕਾਂ ਦੇ ਕਰਨ ਦੀ ਯਤਨ ਕੀਤੇ ਤੇ ਕਰ ਰਹੇ ਆ।
ਨਹਿਰੀ ਪਾਣੀ ਦੀ ਡਿਮਾਂਡ ਸਰ ਵੱਧਦੀ ਜਾਂਦੀ ਹੈ, ਪਿੰਡਾਂ ਦੇ ਵਿੱਚ ਲੋਕ ਚਾਹੁੰਦੇ ਨੇ ਵੀ ਸਾਡੇ ਪਿੰਡ 'ਚ ਵੀ ਹੁਣ ਨਹਿਰੀ ਪਾਣੀ ਪਹੁੰਚੇ, ਕਿਵੇਂ ਯਤਨ ਕੀਤੇ?
ਪਾਣੀ ਜਦੋਂ ਅਸੀਂ ਸਰਕਾਰ ਵਿੱਚ ਆਏ ਸੀ ਨਾ, ਰਿਕਾਰਡ ਤੋਂ ਪਤਾ ਲੱਗਦਾ, ਪਹਿਲਾਂ ਨਹੀਂ ਪਤਾ ਹੁੰਦਾ। ਉਹ 28, 27, 28, 30% ਹੀ ਵਰਤਿਆ ਜਾਂਦਾ ਸੀ। ਅੱਜ ਹੁਣ 62, 64% ਤੇ ਆ ਗਏ, ਹੌਲੀ ਹੌਲੀ ਸਾਰਾ।
ਆਖਰੀ ਸਵਾਲ ਹੈ ਜੀ, ਹੁਣ ਕਿਸਾਨਾਂ ਨੂੰ ਕੋਈ ਰਾਹਤ ਦੇਣ ਜਾ ਰਹੇ ਹੋ? ਕਿਸਾਨਾਂ ਦੀਆਂ ਕੁਝ ਮੰਗਾਂ ਸੀਗੀਆਂ, ਸਰਕਾਰ ਤੋਂ ਨਾਰਾਜ਼ ਚੱਲਦੇ ਰਹੇ ਸੀ, ਕੋਈ ਪੱਖ 'ਚ ਆਏ ਕਿਸਾਨ?
ਨਹੀਂ, ਸਾਰੀ ਕਿਸਾਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਸਭ ਕੁਝ ਠੀਕ ਕੀਤਾ ਜਾਊ।
ਤਾਂ ਵਿਧਾਇਕ ਕੁਲਵੰਤ ਸਿੰਘ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਹੁਣ ਮੋਹਾਲੀ ਜ਼ਿਲ੍ਹੇ ਦੀ ਕੋਈ ਸੜਕ ਰਹਿ ਜੂਗੀ ਜਿਹੜੀ ਬਣਨ ਵਾਲੀ ਹੈ?
ਕੋਈ ਮਾੜਾ ਮੋਟਾ ਟੋਟਾ ਵੀ ਨਹੀਂ ਰਹਿ ਜਾਣਾ। ਸਾਰੀਆਂ ਸੜਕਾਂ 60 62 ਸੜਕਾਂ ਦੇ ਕਰੀਬ ਸੜਕਾਂ ਬਣਨ ਜਾ ਰਹੀਆਂ ਨੇ, ਜਿਹਦੇ ਵਿੱਚੋਂ 33 ਸੜਕਾਂ ਦਾ ਪਹਿਲੇ ਆਲਰੇਡੀ ਕੰਮ ਸ਼ੁਰੂ ਹੋ ਚੁੱਕਿਆ। ਅੱਜ ਦੀ ਜਿਹੜੀ ਸੜਕ ਹੈ ਇਹ 3.75 ਕਿਲੋਮੀਟਰ ਦੀ ਲੰਬਾਈ ਹੈ ਇਹਦੀ ਤੇ 1 ਕਰੋੜ 88 ਲੱਖ ਰੁਪਏ ਦੇ ਨਾਲ ਇਹ ਬਣ ਕੇ 6 ਮਹੀਨੇ ਦੇ ਅੰਦਰ ਅੰਦਰ ਲੋਕਾਂ ਨੂੰ ਸਮਰਪਿਤ ਕਰ ਦਿੱਤੀ ਜਾਊਗੀ। ਔਰ ਉਹੀ ਸੇਮ ਸਾਰਾ ਪ੍ਰੋਸੀਜਰ, ਉਹੀ ਸੇਮ ਸਾਰੇ ਨਿਯਮ ਨੇ ਜਿਹੜੇ 5 ਸਾਲ ਮੇਨਟੇਨ ਵੀ ਕਰਨਾ ਇਹਨੂੰ ਬਕਾਇਦਾ ਤੌਰ 'ਤੇ। ਔਰ ਇਹ ਸਭ ਤੋਂ ਹੈਰਾਨੀ ਦੀ ਗੱਲ ਇਹ ਆ ਵੀ ਇਹ ਸੜਕ 25 ਸਾਲ ਪਹਿਲਾਂ ਬਣਾਈ ਸੀ, 25 ਸਾਲ ਮੰਤਰੀ ਸੰਤਰੀ ਆਉਂਦੇ ਗਏ, MLA ਆਉਂਦੇ ਗਏ, ਲੇਕਿਨ ਕਿਸੇ ਨੇ ਸਾਰ ਨਹੀਂ ਲਈ ਹੈਗੀ। ਲੇਕਿਨ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਤੇ ਮਾਨਯੋਗ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ Punjab ਦੇ ਕੋਨੇ-ਕੋਨੇ ਦੇ ਵਿੱਚ ਜਿੰਨੀਆਂ ਵੀ ਸੜਕਾਂ ਸੀ ਸਾਰਿਆਂ ਨੂੰ ਪੱਕੇ ਕੀਤਾ। 4000 ਕਿਲੋਮੀਟਰ ਦੇ ਕਰੀਬ ਜਿਹੜੀਆਂ ਸੜਕਾਂ ਨੇ ਬਣ ਕੇ ਤਿਆਰ ਹੋ ਰਹੀਆਂ ਨੇ ਤੇ ਮੰਤਰੀ ਜੀ ਸਾਡੇ ਅੱਜ ਆਏ ਹੋਏ ਨੇ, ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ। ਇਹ ਜਿੰਨੀਆਂ ਵੀ ਸੜਕਾਂ ਬਣੀਆਂ ਨੇ ਸਾਰੇ Punjab ਦੇ ਵਿੱਚ, ਇਹ ਮੰਡੀ ਬੋਰਡ ਆ ਜਿਹੜਾ ਉਹ ਬਣਾ ਰਿਹਾ ਤੇ ਉਹ ਇਹਨਾਂ ਦਾ ਮਹਿਕਮਾ ਹੈ ਤੇ ਇਹਨਾਂ ਦੀ ਸੁਚੱਜੀ ਅਗਵਾਈ ਹੇਠ ਸੜਕਾਂ ਨੇ ਜਿਹੜੀਆਂ ਮਿਆਰੀ ਬਣ ਰਹੀਆਂ ਨੇ ਔਰ ਸਾਰਿਆਂ ਦਾ ਮੇਨਟੇਨੈਂਸ ਆ ਜਿਹੜੀ ਉਹ ਠੇਕੇਦਾਰ ਨੇ 5 ਸਾਲ ਕਰਨੀ ਹੈ।
ਠੀਕ ਹੈ, ਜਿਵੇਂ ਮੰਤਰੀ ਸਾਹਿਬ ਨੇ ਦੱਸਿਆ ਵੀ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ, ਤੁਸੀਂ ਵੀ ਅਕਸਰ ਕਹਿੰਦੇ ਹੋ ਵੀ ਗਰੰਟੀ ਕੋਈ ਰਹਿ ਨਹੀਂ ਗਈ, ਪਰ ਹੁਣ ਜਿਹੜੀਆਂ ਵੋਟਾਂ ਮੰਗਣ ਜਾਵਾਂਗੇ ਲੋਕਾਂ ਦੇ ਵਿੱਚ ਕਿਹੜੇ ਮੁੱਦੇ ਨੂੰ ਲੈ ਕੇ ਜਾ ਰਹੇ?
ਹੁਣ ਮੁੱਦਾ ਕੋਈ ਛੱਡਿਆ ਹੀ ਨਹੀਂ ਹੈਗਾ ਜੀ ਅਸੀਂ ਤਾਂ ਮੰਤਰੀ ਜੀ, ਹੈ ਕਿ ਨਹੀਂ ਜੀ? ਅਸੀਂ ਤਾਂ ਸਾਰੇ ਹੀ ਮੁੱਦੇ ਖਤਮ ਕਰਤੇ, ਜੋ ਗਰੰਟੀਆਂ ਦਿੱਤੀਆਂ ਮਾਨਯੋਗ ਅਰਵਿੰਦ ਕੇਜਰੀਵਾਲ, ਮਾਨਯੋਗ ਕਿਆ ਕਹਿੰਦੇ ਆ ਭਗਵੰਤ ਮਾਨ ਜੀ ਨੇ, ਤੇ ਸਾਰੀਆਂ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ। ਹੁਣ ਮੁੱਦਾ ਕੋਈ ਨਹੀਂ ਹੈਗਾ, ਹੁਣ ਲੋਕਾਂ ਨੇ ਦੇਖਣਾ ਵੀ ਅਸੀਂ ਕਿਹਨੂੰ ਚੁਣਨਾ ਹੈ।
Mohali ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਦੀ ਅਗਵਾਈ ਦੇ ਵਿੱਚ ਜਿੱਥੇ ਸ਼ਹਿਰ ਨੂੰ ਸੋਹਣਾ ਤੇ ਸੁੰਦਰ ਬਣਾਇਆ ਜਾ ਰਿਹਾ ਹੈ, ਉੱਥੇ ਹੀ ਪਿੰਡਾਂ ਦੀ ਨੁਹਾਰ ਵੀ ਬਦਲੀ ਜਾ ਰਹੀ ਹੈ। ਤਾਂ ਪਿੰਡਾਂ ਦੀਆਂ ਜਿਹੜੀਆਂ ਸੜਕਾਂ ਨੇ ਕਾਫੀ ਖਸਤਾ ਹਾਲਤ ਦੇ ਵਿੱਚ ਹੋ ਚੁੱਕੀਆਂ ਸਨ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ 20, 20, 25 ਸਾਲ ਹੋ ਚੁੱਕੇ ਨੇ ਸੜਕਾਂ ਨਹੀਂ ਬਣੀਆਂ, ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿੰਡਾਂ ਵੱਲ ਝਾਤ ਮਾਰੀ ਹੈ। ਹਾਲਾਂਕਿ RDF ਦਾ ਪੈਸਾ ਕੇਂਦਰ ਨੇ ਰੋਕਿਆ ਹੋਇਆ, ਪਰ ਇਸ ਦੇ ਬਾਵਜੂਦ ਵੀ Punjab ਸਰਕਾਰ ਆਪਣੇ ਖਜ਼ਾਨੇ ਦੇ ਵਿੱਚੋਂ ਪੈਸੇ ਕੱਢ ਕੇ ਪਿੰਡਾਂ ਦੀਆਂ ਸੜਕਾਂ ਦੇ ਉੱਤੇ ਖਰਚ ਕਰ ਰਹੀ ਹੈ, ਭਾਵ ਕਿ ਨਵੀਆਂ ਸੜਕਾਂ ਬਣਾਈਆਂ ਜਾ ਰਹੀਆਂ ਨੇ। ਤਾਂ ਦੁਰਾਲੀ ਦੇ ਵਿੱਚ ਅੱਜ ਨਵੀਆਂ ਸੜਕਾਂ ਦਾ ਨੀਂਹ ਪੱਥਰ ਰੱਖਿਆ ਗਿਆ। Punjab ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਪਹੁੰਚੇ, ਉੱਥੇ ਹੀ ਵਿਧਾਇਕ ਕੁਲਵੰਤ ਸਿੰਘ ਪਹੁੰਚੇ, ਜਿਨ੍ਹਾਂ ਨੇ ਸੜਕਾਂ ਨੇ ਜਿਹੜੀਆਂ ਉਹ ਲੋਕਾਂ ਨੂੰ ਇੱਕ ਤੋਹਫੇ ਦੇ ਰੂਪ ਵਿੱਚੋਂ ਦਿੱਤੀਆਂ ਨੇ। 3 ਕੁ ਮਹੀਨਿਆਂ ਦੇ ਕਰੀਬ ਇਹ ਸੜਕਾਂ ਬਣ ਕੇ ਤਿਆਰ ਹੋ ਜਾਣਗੀਆਂ। ਤਾਂ ਪੰਚਾਇਤ ਆ ਜਿਹੜੀ ਪਿੰਡ ਦੁਰਾਲੀ ਦੀ ਸਾਡੇ ਨਾਲ ਆ, ਸਰਪੰਚ ਮਲਕੀਤ ਸਿੰਘ ਨੇ, ਨਾਲ ਉਹਨਾਂ ਦੀ ਪੂਰੀ ਟੀਮ ਤੁਹਾਨੂੰ ਕੈਮਰੇ 'ਚ ਨਜ਼ਰ ਆ ਰਹੀ ਹੋਵੇਗੀ। ਗੱਲਬਾਤ ਕਰ ਲੈਂਦੇ ਆ ਵੀ ਕਿੰਨਾ ਕੁ ਫਾਇਦਾ ਜਿਹੜਾ ਹੁਣ ਨਵੀਆਂ ਸੜਕਾਂ ਜਦੋਂ ਬਣ ਜਾਣਗੀਆਂ ਪਿੰਡ ਦੇ ਲੋਕਾਂ ਨੂੰ ਹੋਵੇਗਾ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਜੀ, ਕਿਵੇਂ ਦੇਖਦੇ ਹੋ, 20 25 ਸਾਲ ਸੁਣਿਆ ਵੀ ਸੜਕ ਹੀ ਨਹੀਂ ਬਣੀ, ਕਹਿੰਦੇ ਹੁਣ ਸੜਕ ਬਣ ਰਹੀ ਆ, ਖੁਸ਼ ਹੋ ਤੁਸੀਂ?
ਬਿਲਕੁਲ ਜੀ। ਸਾਡੇ ਪਿੰਡ ਤੋਂ, ਪਿੰਡ ਦੁਰਾਲੀ ਤੋਂ ਪਿੰਡ ਚੌਮਾਜਰਾ ਨੂੰ ਅਤੇ ਦਿਆੜੀ ਤੋਂ ਮਨੌਲੀ ਤੱਕ ਨੂੰ ਜੋ ਲਿੰਕ ਸੜਕ ਸੀਗੀ, ਉਹ ਕਈ ਸਾਲਾਂ ਤੋਂ ਬੜੀ ਖਸਤਾ ਹਾਲਤ ਦੇ ਵਿੱਚ ਸੀ, ਜੋ ਕਿ ਹੁਣ Punjab ਸਰਕਾਰ ਵੱਲੋਂ ਆਪਣੇ ਹਲਕੇ ਦੇ ਵਿਧਾਇਕ MLA ਸਰਦਾਰ ਕੁਲਵੰਤ ਸਿੰਘ ਜੀ ਵੱਲੋਂ ਅੱਜ ਉਹਨਾਂ ਵੱਲੋਂ ਇਹ ਸੜਕ ਦਾ ਜੋ ਉਦਘਾਟਨ ਕੀਤਾ ਗਿਆ ਹੈ। ਮਾਨਯੋਗ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਇੱਥੇ ਪਹੁੰਚੇ ਨੇ। ਉਹਨਾਂ ਵੱਲੋਂ ਸੜਕ ਨੂੰ 18 ਫੁੱਟ ਚੌੜਾ ਕੀਤਾ ਗਿਆ, ਪਹਿਲੇ 10 ਫੁੱਟ ਸੀਗੀ। ਸਾਰੀਆਂ ਸੜਕਾਂ ਤੇ 10 ਫੁੱਟ ਤੋਂ ਸਾਡੇ ਇੱਥੇ ਆਵਾਜਾਈ ਬਹੁਤ ਜ਼ਿਆਦਾ ਸੀਗੀ ਤੇ ਲਾਗ ਜਿਹੜੀ ਬਰਮਾ ਸੀਗੀ ਉਹ ਵੀ ਨਹੀਂ ਸੀਗੀਆਂ ਤੇ ਦਿੱਕਤ ਸੀਗੀ। ਹੁਣ ਸੜਕ ਚੌੜੀ ਤੇ ਮਜ਼ਬੂਤ ਕਰਨ ਦਾ ਅੱਜ ਨੀਂਹ ਪੱਥਰ ਹੈ ਜੋ ਰੱਖਿਆ ਗਿਆ ਹੈ। ਸੜਕ 18 ਫੁੱਟ ਹੋਏਗੀ, ਜਿਸ ਦੇ ਨਾਲ ਸਾਡੇ ਜਿਹੜੇ ਆਪਣੇ ਪਿੰਡ ਵਾਸੀ ਨੇ, ਪਿੰਡ ਦੁਰਾਲੀ, ਮਨੌਲੀ, ਦੈੜੀ, ਜੋ ਕਿ ਸੜਕ ਹੈ ਇੱਧਰ ਬਨੂੜ ਤੋਂ ਲਾਂਡਰਾਂ ਰੋਡ ਨੂੰ ਜੁੜਦੀ ਹੈ ਜਾ ਕੇ, ਤੇ ਦੂਜੇ ਪਾਸੇ ਮੋਹਾਲੀ ਚੰਡੀਗੜ੍ਹ ਵੱਲ ਨੂੰ ਆਪਾਂ ਜਦੋਂ ਜਾਂਦੇ ਹਾਂ ਇਹ ਰੋਡ ਤੇ ਚੜ੍ਹਦੀ ਹੈ ਜਾ ਕੇ, ਤੇ ਸਾਡੇ ਪਿੰਡ ਦੇ ਸਾਰੇ ਹੀ ਵਸਨੀਕਾਂ ਨੂੰ, ਰਾਹਗੀਰਾਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਏਗਾ। ਅਸੀਂ ਪੰਜਾਬ ਸਰਕਾਰ ਦਾ, ਮਾਨਯੋਗ ਕੈਬਨਿਟ ਮੰਤਰੀ ਦਾ, MLA ਸਾਹਿਬ ਦਾ, ਆਪਣੇ ਪੂਰੇ ਪਿੰਡ ਦੀ ਪੰਚਾਇਤ ਵੱਲੋਂ, ਪਿੰਡ ਦੇ ਵਸਨੀਕਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਕਿੰਨਾ ਟਾਈਮ ਹੋ ਗਿਆ ਜੀ ਇਹ ਸੜਕ ਬਣੀ ਨੂੰ? ਸੁਣਨ ਦੇ ਵਿੱਚ ਆਇਆ ਕਹਿੰਦੇ ਜੀ 25 ਸਾਲ ਤੋਂ ਲਗਭਗ ਜ਼ਿਆਦਾ ਸਮਾਂ ਹੋ ਗਿਆ, ਸੜਕ ਵੱਲ ਕਿਸੇ ਸਰਕਾਰ ਨੇ ਪਿਛਲੀ ਨੇ ਧਿਆਨ ਹੀ ਨਹੀਂ ਦਿੱਤਾ।
ਸਾਡੀ ਜਿਹੜੀ ਸੜਕਾਂ ਸੀਗੀਆਂ ਇਹ ਤਕਰੀਬਨ 15-20 ਸਾਲ ਹੋ ਗਏ ਖਸਤਾ ਹਾਲਤ ਦੇ ਵਿੱਚ ਸੀਗੀਆਂ, ਪਰੰਤੂ ਜਿਹੜੀ ਚੌੜਾ ਕਰਨ ਦੀ ਮੰਗ ਸੀਗੀ ਉਹ ਵੀ ਸਾਡੀ ਮਤਲਬ ਕਈ ਸਾਲਾਂ ਤੋਂ ਚੱਲੀ ਆ ਰਹੀ ਹੈ ਕਿ ਸੜਕ ਚੌੜੀ ਕੀਤੀ ਜਾਵੇ, ਪਰੰਤੂ ਹੁਣ ਇਹ ਜੋ ਸਾਡੀ ਮੰਗ ਹੈ ਉਹ ਪੂਰੀ ਹੋਈ ਹੈ ਜੀ, ਤੇ ਅਸੀਂ ਇਹਦੇ ਲਈ ਪੰਜਾਬ ਸਰਕਾਰ ਧੰਨਵਾਦ ਕਰਦੇ ਹਾਂ। ਸਾਡੀ ਸੁਣੀ ਗਈ ਹੈ, ਪਿੰਡ ਵਾਸੀਆਂ ਦੀ ਵੱਡੀ ਚਿਰਾਂ ਤੋਂ ਜਿਹੜੀ ਲੰਬੀ ਮੰਗ ਸੀਗੀ ਇਹ ਅੱਜ ਪੂਰੀ ਹੋਈ ਹੈ ਜੀ।
ਤਾਂ ਸਰਪੰਚ ਮਲਕੀਤ ਸਿੰਘ ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਪੂਰੇ ਪਿੰਡ ਦੇ ਲਈ ਅੱਜ ਖੁਸ਼ੀ ਦਾ ਮੌਕਾ ਹੈ, ਖੁਸ਼ੀ ਦੀ ਲਹਿਰ ਦੌੜ ਗਈ ਕਿਉਂਕਿ ਸੜਕ ਕਹਿੰਦੇ 20-25 ਸਾਲਾਂ ਬਾਅਦ ਬਣ ਰਹੀ ਹੈ।
ਹਾਂਜੀ, 20-25 ਸਾਲ ਹੋ ਗਏ ਇਹ ਸੜਕ ਨੂੰ, ਜਿਹਦੀ ਕਿਸੇ ਨੇ ਗੌਰ ਨਹੀਂ ਕਰੀ ਹੈਗੀ ਤੇ ਬਹੁਤ ਖਸਤਾ ਹਾਲਤ ਰਹੀ ਰੋਡ ਦੀ। ਤੇ ਇੱਥੇ ਤਕਰੀਬਨ ਤਕਰੀਬਨ ਵੀ 10 ਪਿੰਡਾਂ ਦਾ ਲਿੰਕ ਰੋਡ ਹੈ ਇਹ ਜੀ, ਜਿਹੜਾ ਬਨੂੜ ਲਾਂਡਰਾਂ ਰੋਡ ਨੂੰ ਲੱਗ ਰਿਹਾ ਜਾ ਕੇ। ਤੇ ਇਹ ਸੜਕ ਕੰਪਲੀਟ ਹੋ ਗਈ ਤੇ ਸਾਰਿਆਂ ਨੂੰ ਫਾਇਦਾ ਹੋਏਗਾ ਇਹਦਾ, ਪਿੰਡ ਵਾਸੀਆਂ ਨੂੰ ਵੀ ਫਾਇਦਾ ਹੋਏਗਾ। ਤੇ ਗੁਰਮੀਤ ਸਿੰਘ ਖੁੱਡੀਆਂ ਤੇ ਸਾਡੇ MLA ਸਾਹਿਬ ਕੁਲਵੰਤ ਸਿੰਘ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਡੀ ਗੱਲ ਸੁਣੀ। ਸਾਰੀ ਪੰਚਾਇਤ ਮੈਂਬਰ ਤੇ ਪਿੰਡ ਦੇ ਸਾਰਿਆਂ ਵੱਲੋਂ ਉਹਨਾਂ ਦਾ ਧੰਨਵਾਦ।
ਠੀਕ ਹੈ। ਸਰਕਾਰ ਜਦੋਂ ਸਰਪੰਚ ਸਾਹਿਬ ਆਈ ਸੀ ਸੱਤਾ 'ਚ 92 ਸੀਟਾਂ ਜਿੱਤ ਲਈਆਂ, ਫਿਰ ਗਰੰਟੀਆਂ ਵੀ ਦਿੱਤੀਆਂ ਵੀ ਕਾਫੀ ਗਰੰਟੀਆਂ ਦਿੱਤੀਆਂ, ਉਹ ਕਹਿੰਦੇ ਹੌਲੀ ਹੌਲੀ ਹੁਣ ਅਸੀਂ ਪੂਰੀਆਂ ਕਰਤੀਆਂ। ਕੀ ਲੱਗਦਾ ਵੀ ਲੋਕ ਨੇ ਜਿਹੜੇ ਪੰਜਾਬ ਦੇ ਖਾਸ ਤੌਰ ਤੇ ਮੋਹਾਲੀ ਦੇ ਖੁਸ਼ ਨੇ, ਆ ਦੁਬਾਰਾ ਫੇਰ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਤੇ ਵਿਧਾਇਕ ਕੁਲਵੰਤ ਸਿੰਘ ਦੁਬਾਰਾ ਫੇਰ ਤੋਂ MLA ਬਣਨਗੇ, ਤੇ ਕੀ ਲੱਗਦਾ ਤੁਹਾਨੂੰ ਵੀ ਐਤਕੀ ਮੰਤਰੀ ਮੰਡਲ 'ਚ ਵੀ ਸ਼ਾਮਲ ਕੀਤਾ ਜਾਣਾ ਚਾਹੀਦਾ ਉਹਨਾਂ ਨੂੰ?
ਹਾਂਜੀ, ਬਿਲਕੁਲ, ਸਾਡੀ ਤਾਂ ਇਹੀ ਡਿਮਾਂਡ ਹੈ ਵੀ ਮੰਤਰੀ ਮੰਡਲ 'ਚ ਇਹਨਾਂ ਨੂੰ ਸ਼ਾਮਲ ਕੀਤਾ ਜਾਏ ਤਾਂ ਕਿ ਹਲਕੇ ਦਾ ਹੋਰ ਜ਼ਿਆਦਾ ਵਿਕਾਸ ਹੋਵੇ।
ਸਰਕਾਰ ਬਣ ਰਹੀ ਹੈ ਮਤਲਬ?
ਹਾਂਜੀ ਬਿਲਕੁਲ, ਇਹ ਸਰਕਾਰ ਦੁਬਾਰਾ ਆਏਗੀ ਤੇ MLA ਸਾਹਿਬ ਮੋਹਾਲੀ ਤੋਂ ਜ਼ਰੂਰ ਜਿੱਤਣਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤਾਂ ਪਿੰਡ ਦੀ ਪੰਚਾਇਤ ਸਾਡੇ ਨਾਲ ਸੀ, ਸਰਪੰਚ ਸਾਹਿਬ ਸਾਡੇ ਨਾਲ ਸੀ, ਜਿਨ੍ਹਾਂ ਦਾ ਆਖਣਾ ਹੈ ਕਿ ਸਰਕਾਰ ਨੇ ਜੋ ਵਾਅਦੇ ਲੋਕਾਂ ਦੇ ਨਾਲ ਕੀਤੇ ਸੀ ਤਕਰੀਬਨ ਪੂਰੇ ਕਰ ਦਿੱਤੇ ਨੇ। ਮਹਿਜ ਮਹਿਲਾਵਾਂ ਨੂੰ 1000 ਰੁਪਈਆ ਜਿਹੜਾ ਦੇਣਾ ਉਹ ਬਾਕੀ, ਉਹ ਵੀ ਬਹੁਤ ਜਲਦ ਖਾਤਿਆਂ ਦੇ ਵਿੱਚ ਆਉਣ ਲੱਗ ਜਾਵੇਗਾ। ਤਾਂ ਕੁੱਲ ਮਿਲਾ ਕੇ ਪੰਜਾਬ ਦੇ ਲੋਕ ਇਸ ਸਮੇਂ ਖੁਸ਼ ਨਜ਼ਰ ਆ ਰਹੇ ਨੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ। ਜਿਹੜੇ ਪਹਿਲਾਂ ਪਿਛਲੀਆਂ ਸਰਕਾਰਾਂ ਸਵਾਲ ਖੜੇ ਕਰਦੀਆਂ ਸੀ, ਉਹ ਲੋਕਾਂ ਦਾ ਆਖਣਾ ਕਿ ਸਰਕਾਰ ਸੱਤਾ ਦੇ ਵਿੱਚ ਦੁਬਾਰਾ ਆਵੇਗੀ ਤੇ ਵਿਧਾਇਕ ਕੁਲਵੰਤ ਸਿੰਘ ਨੂੰ ਮੰਤਰੀ ਮੰਡਲ ਦੇ ਵਿੱਚ ਵੀ ਜ਼ਰੂਰ ਸ਼ਾਮਲ ਕੀਤਾ ਜਾਵੇ। ਇਹ ਮੰਗ ਵੀ ਇਲਾਕੇ ਦੇ ਲੋਕਾਂ ਵੱਲੋਂ ਦੁਹਰਾਈ ਗਈ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਤੇਜਿੰਦਰ ਚੰਦੀ ਦਾ ਅਨਮਿਊਟ ਮੋਹਾਲੀ।